ਅਚਾਨਕ ਇੱਧਰ ਹੀ ਆ ਰਹੇ ਸੀਗੇ ਤੇ ਸਾਢੇ ਦਸ ਦਾ ਟਾਈਮ ਸੀ, ਵਿੱਚ ਲੱਗ ਗਈ ਗੱਡੀ। ਅੱਗੇ ਸਾਰੇ ਉਹਨਾਂ ਨੂੰ ਤਾਂ ਕੁਛ ਵੀ ਨਹੀਂ ਹੋਇਆ, ਚਲੋ ਬਾਬੇ ਦੀ ਕਿਰਪਾ ਨਾਲ ਕੁਛ ਵੀ ਨਹੀਂ ਹੋਇਆ ਇਹਨਾਂ ਨੂੰ, ਚਲੋ ਬਚਾਅ ਹੋ ਗਿਆ।
ਹੂੰ ਹੂੰ
ਬਾਕੀ ਆ ਤੁਸੀਂ ਵੇਖ ਹੀ ਰਹੇ ਹੋ ਜੋ ਨੁਕਸਾਨ ਹੋਇਆ।
ਹੂੰ ਹੂੰ
ਗੱਲਬਾਤ ਹੋਈ ਹੈ ਜੀ, ਕਹਿੰਦੇ ਬਣਾ ਕੇ ਦਿਆਂਗੇ ਅਸੀਂ।
ਹੂੰ ਕੀ ਗੱਡੀ ਸਪੀਡ ਤੇ ਸੀਗੀ?
ਸਪੀਡ ਹੀ ਹੋਏਗੀ ਫਿਰ ਜਿਹੜਾ ਇੰਨਾ ਨੁਕਸਾਨ ਹੋਇਆ।
ਇੱਕ ਵੀਡੀਓ ਵਾਇਰਲ ਹੋ ਰਹੀ, ਕਹਿੰਦੇ ਵੀ ਪੈਗ ਸ਼ੈਗ ਲੱਗੇ ਹੋਏ ਸੀ ਬੰਦੇ ਦੇ।
ਲੱਗਿਆ ਜੀ।
ਹੂੰ, ਉਹਦੇ ਚ ਹੋ ਗਿਆ।
ਹਾਂ,
ਡਰਾਈਵਰ ਕੌਣ ਸੀ?
ਉਹ
ਅੱਛਾ ਬਾਈ ਜੀ, ਕੀ ਨਾਂ ਹੈ ਤੁਹਾਡਾ? ਹੈਲੋ ਵੀਰੇ,
ਚੱਲ ਕੁਛ ਨਹੀਂ ਹੁੰਦਾ ਹੁਣ ਜਿਹੜਾ ਹੋ ਗਿਆ।
ਦੱਸ ਦੇ ਕੀ ਨਾਂ ਹੈ? ਤਾਂ ਇਹ ਬਾਈ ਡਰਾਈਵਰ ਸੀ, ਇਹ ਹੁਣ ਫਿਰ ਆਪਦੀ ਭੁੱਲ ਬਖਸ਼ਾ ਰਹੇ ਨੇ, ਸੇਵਾ ਕਰ ਰਹੇ ਨੇ।
ਵਿਛਾ ਬਣਾ। ਹਾਂਜੀ ਹਾਂਜੀ,
ਅੱਛਾ, ਇਹ ਕਹਿੰਦੇ ਆਪ ਕਿੱਥੋਂ ਦੇ ਰਹਿਣ ਵਾਲੇ?
ਇਹ ਸ਼ੇਰ ਮੁਹੰਮਦ ਪਿੰਡ ਹੈ।
ਸ਼ੇਰ ਮੁਹੰਮਦ ਪਿੰਡ ਇਹਨਾਂ ਦਾ। ਅੱਛਾ, ਫਿਰ ਇਹ ਹੁਣ ਦੁਬਾਰੇ ਬਣਾ ਕੇ ਦੇ ਰਹੇ ਨੇ।
ਹਾਂਜੀ,
ਤਾਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਫਿਰੋਜ਼ਪੁਰ ਫਾਜ਼ਿਲਕਾ ਹਾਈਵੇ ਤੋਂ, ਜਿੱਥੇ ਬੀਤੀ ਰਾਤ ਇਹ ਭਾਈ ਸਾਹਿਬ ਗੱਡੀ ਚਲਾ ਰਹੇ ਸੀ। ਕਹਿੰਦੇ ਆ ਕਿ ਕੋਈ ਪੈਗ ਵਗੈਰਾ ਲੱਗੇ ਸੀ ਤਾਂ ਸਮਾਧ ਵਿੱਚ ਗੱਡੀ ਵੱਜੀ, ਗੱਡੀ ਦਾ ਵੀ ਵੱਡਾ ਨੁਕਸਾਨ ਹੋਇਆ ਔਰ ਸਮਾਧ ਦਾ ਵੀ ਨੁਕਸਾਨ ਹੋਇਆ। ਤਸਵੀਰਾਂ ਤੁਹਾਨੂੰ ਦਿਖਾ ਰਹੇ ਆ। ਤਾਂ ਹੁਣ ਬਾਈ ਸੇਵਾ ਕਰ ਰਿਹਾ, ਕਹਿੰਦਾ ਵੀ ਜੋ ਗਲਤੀ ਹੋ ਗਈ ਹੈ ਉਹਦੀ ਭੁੱਲ ਬਖਸ਼ਾਉਣੀ ਹੈ, ਤਾਂ ਹੁਣ ਉਹ ਆਪ ਇੱਟਾਂ ਚੱਕ ਕੇ ਸੇਵਾ ਆ ਜਿਹੜੀ ਉਹ ਕਰ ਰਿਹਾ। ਸਹੀ ਕਹਿ ਰਿਹਾ ਜੀ ਮੈਂ?
ਅੱਛਾ ਹੀ ਹੈ।
ਜੀ।